ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੂਜਰੀ ਨਹ ਲੱਤ ਚੌਥਾ ਕਰ ਦੂਜਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਹਰ ਬਿਨ ਜੀਵਾਰਾ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰ ਮੁਖ ਪਾਈਐ ਆਪਨੇ ਸਤ ਗੁਰ ਕੈ ਬਲੇ ਹਾਰੀ ਹਰ ਬਿਨ ਜੀਆ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰਮੁਖ ਪਾਈਐ ਆਪੁਨੇ ਸਤ ਗੁਰ ਕੈ ਬਲੇ ਹਾਰੀ ਮਾਨਰੇ ਹਰ ਕੀਰਤ ਤਰਤਾਰੀ ਨਾਮ ਅੰਮ੍ਰਿਤ ਜਲ ਪਾਈ ਐ ਜਿਨ ਕਾਉ ਕਿਰਪਾ ਤੁਮਾਰੀ ਰਹਾਉ ਸੰਕ ਸੰੰਦਨ ਨਾਰਦ ਮਨ ਸੇਵਾ ਹੈ ਆਨ ਦਿਨ ਜਪਤ ਰਹਾ ਹੈ ਬਨਵਾਰੀ ਸਰਨਾਗਤ ਪ੍ਰਹਲਾਦ ਜਾਨ ਆਏ ਤਨ ਕੀ ਪਾਜ ਸواری ਲਖ ਨਿਰੰਜਨ ਏਕੋ ਵਰਤੈ ਏਕਾ ਜੋਤ ਮੁਰਾਰੀ ਸਭ ਜਾਚਿਕ ਤੂੰ ਏਕੋ ਦਾਤਾ ਮੰਗਹ ਹਾਥ ਸਾਰੀ ਭਗਤ ਜਨਾ ਕੀ ਉਤਮ ਬਾਣੀ ਗਾਵਹ اکਥ ਕਥਾ ਨਿਤ ਨਿਆਰੀ ਸਫਲ ਜਨਮ ਪਾਇ ਤਨ ਕੇਰਾ आप तरे कोल तारी मन मुख दुबिदा दुर्मते आपे जिन अंतर मोह गुबारी संत जनाकी ਕਥਾ ਨਾ ਪਾਵੈ ਓਏ ਡੂਬੇ ਸਣ ਪਰਵਾਰੀ ਨਿੰਦਕ ਨਿੰਦਾ ਕਰ ਮਾਲ ਧੋਵੈ ਓਹੋ ਮਾਲ ਭਖ ਮਾਇਆ ਤਾਰੇ ਸੰਤ ਜਨਾ ਕੇ ਨਿੰਦਾਵੇ ਆਪੇ ਨਾ ਉਰਵਾਰ ਨਾ ਪਾਰੇ ਇਹੋ ਪਰ ਪੰਜ ਖੇਲ ਕੀਆ ਸਭ ਕਰਤਾ ਹਰ ਕਰਤਾ ਸਭ ਕਲਤਾਰੀ ਹਰ ਏਕੋ ਸੂਤ ਵਰਤਾ ਯੁਗ ਅੰਤਰ ਸੂਤ ਖਿੰਚੇ ਏ ਕੰਕਾਰੇ ਰਸਨ ਰਸ ਨੇ ਰਸ ਗਾਵੈ ਹਰ ਗੁਣ ਰਸਨਾ ਹਰ ਰਸ ਤਾਰੇ ਰਸਨ ਰਸਨ ਰਸ ਗਾਵਹਿ ਹਰ ਗੁਣ ਰਸਨਾ ਹਰ ਰਸ ਤਾਰੇ ਨਾਨਕ ਹਰ ਬਿਨ ਅਵਰ ਨਾਮ ਮੰਗਾ ਹਰ ਰਸ ਪ੍ਰੇਤ ਪਿਆਰੀ ਰਸਨ ਰਸਨ ਰਾਸ ਗਾਵਹਿ ਹਰ ਗੁਣ ਰਸਨਾ ਹਰ ਰਸ ਧਾਰੇ ਨਾਨਕ ਹਰ ਬਿਨ ਅਵਰ ਨਾ ਮੰਗਾ ਹਰ ਰਸ ਪ੍ਰੇਤ ਪਿਆਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੂਜਰੀ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਬਿਨ ਜੀਵਾਰਾ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰਮੁਖ ਪਾਈਐ ਆਪਨੇ ਸਤ ਗੁਰ ਕੈ ਬਲੇ ਹਾਰੀ